ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਨ ਲੱਗੇ ਹਾਂ ਜੀ ਅੱਜ ਦੇ ਦਿਨ ਦੀ। ਟਾਈਮ ਤਕਰੀਬਨ ਨੌਂ ਵੱਜ ਚੁੱਕੇ ਨੇ। ਮੈਂ ਜਸਟ ਘੰਟਾ ਕੁ ਪਹਿਲਾਂ ਹੀ ਉੱਠੀ ਹਾਂ, ਅੱਠ ਅੱਠ ਸਵਾ ਅੱਠ ਉੱਠੀ ਬਸ ਮੈਂ। ਤੇ ਬੱਚੇ ਆਪਾਂ ਦੋਨੋਂ ਰੈਡੀ ਕਰ ਦਿੱਤੇ ਨੇ ਤੇ ਹੁਣ ਬਸ ਆਪਾਂ ਵੀ ਰੈਡੀ ਹੋਈਏ ਤੇ ਚੱਲੀਏ ਨੀਚੇ ਆਫਿਸ ਦੇ ਵਿੱਚ, ਕਿਉਂਕਿ ਬਹੁਤ ਦਿਨ ਹੋ ਗਏ ਘੁੰਮਦੇ ਘੁਮਾਉਂਦਿਆਂ ਨੂੰ। ਤੇ ਅੱਜ ਥੋੜਾ ਜਿਹਾ ਆਫਿਸ ਦਾ ਕੰਮ ਦੇਖੀਏ, ਕਿਉਂਕਿ ਆਉਣ ਵਾਲੇ ਦੋ ਤਿੰਨ ਦਿਨ ਫੇਰ ਤੋਂ ਆਪਾਂ ਬਿਜ਼ੀ ਆ। ਬਹੁਤ ਬਿਜ਼ੀ ਚੱਲ ਰਿਹਾ ਸ਼ਡਿਊਲ, ਬੁਕਿੰਗ ਚੱਲ ਰਹੀ ਆ। ਤੇ ਹੁਣ ਚਲੋ ਰੈਡੀ ਸ਼ੈਡੀ ਹੋ ਕੇ ਟਾਈਮ ਜਿਹਦੇ ਨਾਲ ਚੱਲੀਏ ਆਫਿਸ 'ਚ। ਇੰਦਰਜੀਤ ਤਾਂ ਮਾਰਨਿੰਗ ਦੇ ਨੀਚੇ ਹੀ ਨੇ ਤੇ ਉਹਨਾਂ ਨੇ ਬਟ ਰੈਡੀ ਹੋਣ ਲਈ ਆਉਣਾ ਹੈ ਹਜੇ ਉੱਪਰ। ਬਾਕੀ ਦੇਖਦੇ ਅੱਜ ਆਫਿਸ ਦੇ ਕੰਮਕਾਰ, ਤੇ ਕੱਲ੍ਹ ਨੂੰ ਵੀ ਫਿਰ ਆਪਾਂ ਜਾਣਾ ਆ। ਤੇ ਮੁੰਡਿਆਂ ਨੂੰ ਅੱਜ ਸਾਰਾ ਫੇਰ ਸਮਝਾਉਣਾ ਪਊਗਾ ਕੱਲ ਕੀ ਕੰਮ ਕਰਨਾ, ਕਿੱਦਾਂ ਨਹੀਂ। ਪਰ ਜਿੰਨਾ ਮਰਜ਼ੀ ਸਮਝਾ ਲਓ, ਜਿੰਨਾ ਚਿਰ ਕਹਿੰਦੇ ਨੇ ਕਿ ਸਿਰ ਤੇ ਨਾ ਇਹਨਾਂ ਦੇ ਖੜੋ ਨਾ, ਓਨਾ ਚਿਰ ਕੰਮ ਪਰਫੈਕਟ ਨਹੀਂ ਹੁੰਦਾ ਹੈਗਾ। ਪਰ ਚਲੋ ਕੋਈ ਨਹੀਂ, ਕੀ ਕਰੀਏ, ਜਾਣਾ ਆਉਣਾ ਵੀ ਪੈਂਦਾ ਤੇ ਫਿਰ ਇਹ ਵੀ ਕੰਮ ਪਿੱਛੇ ਸਾਰਨਾ ਪੈਂਦਾ। ਸੋ ਚਲੋ ਜੀ, ਫਿਲਹਾਲ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਹੋਈਏ ਪਹਿਲਾਂ ਰੈਡੀ ਸ਼ੈਡੀ। ਤੇ ਪਹਿਲਾਂ ਤਾਂ ਸਭ ਤੋਂ ਬੜੀ ਬੜੀ ਪ੍ਰੋਬਲਮ ਜਿਹੜੀ ਮੈਨੂੰ ਹੁੰਦੀ ਆ ਰੋਜ਼ ਕਿ ਸਿਲੈਕਟ ਕਰਨਾ ਕਿ ਕੀ ਪਾਉਣਾ। ਸੋ ਹੁਣ ਅੱਜ ਆਪਾਂ ਸਿਲੈਕਟ ਕਰਦੇ ਹਾਂ ਕਿ ਅੱਜ ਆਪਾਂ ਕੀ ਵੀਅਰ ਕਰਨਾ ਹੈ। ਲਓ ਜੀ, ਰੈਡੀ ਸ਼ੈਡੀ ਹੋ ਕੇ ਆਪਾਂ ਆ ਗਏ ਸੀ ਨੀਚੇ ਤੇ ਹੁਣ ਮੈਂ ਬੈਠੀ ਹਾਂ ਆਫਿਸ ਦੇ ਵਿੱਚ ਤੇ ਬੱਚਿਆਂ ਨੂੰ ਕਰਾ ਰਹੇ ਹਾਂ ਆਪਾਂ ਸਟੱਡੀ ਥੋੜੀ ਜੀ, ਕਿਉਂਕਿ ਕੱਲ ਜੋਬਨ ਦਾ E V S ਦਾ ਐਗਜ਼ਾਮ ਆ ਔਰ ਮੈਂ ਇੱਕ ਦਾ ਹੈਗਾ ਮੈਥ ਦਾ। ਤੇ ਮੈਂ ਕਿਹਾ ਚਲੋ ਥੋੜਾ ਜਿਹਾ ਆਪਾਂ ਪੜ੍ਹਾ ਦਿੰਦੇ ਹਾਂ, ਬਾਕੀ ਟਿਊਸ਼ਨ ਤਾਂ ਚਲੋ ਇਹਨਾਂ ਦੀ ਜਿਹੜੀ ਲੱਗਣੀ ਉਹ। ਔਰ ਨਾਲ ਹੀ ਆਪਾਂ ਨੇ ਕੱਲ ਇੱਕ ਇਹ ਨੇਲ ਪੇਂਟ ਲਗਾ ਲਈ ਸੀ ਇੱਧਰ, ਤੇ ਹੁਣ ਮੈਂ ਬੈਠੀ ਬੈਠੀ ਨੇ ਇੱਧਰ ਵੀ ਕੰਪਲੀਟ ਕਰ ਹੀ ਲਈ ਆਪਣੀ ਨੇਲ ਪੇਂਟ, ਇਹ ਵੀ ਕੰਮ ਹੋ ਗਿਆ। ਸੋ ਚਲੋ ਜੀ, ਫਿਰ ਦੇਖਦੇ ਹਾਂ ਅੱਜ ਦਿਨ ਦੇ ਵਿੱਚ ਬਾਕੀ ਕੀ ਕਰਨਾ। ਵੈਸੇ ਅੱਜ ਮੈਂ ਉੱਠੀ ਵੀ ਲੇਟ, ਪਰ ਫਿਰ ਵੀ ਮੈਨੂੰ ਤਾਂ ਹੁਣ ਨੀਂਦ ਆਉਣ ਲੱਗ ਗਈ। ਪਤਾ ਨਹੀਂ ਇਹ ਹੁਣ ਦਿਨ ਹੀ ਇਦਾਂ ਦੇ ਹੋ ਜਾਇਆ ਕਰਨੇ ਨੇ ਕਿ ਜਲਦੀ ਉਹ ਨੀਂਦ ਆਉਣ ਲੱਗ ਜਾ ਕਰਨੀ ਦੁਪਹਿਰਿਆਂ ਦੇ ਵਿੱਚ ਵੀ। ਸੋ ਚਲੋ ਜੀ, ਹੁਣ ਬੱਚਿਆਂ ਨੂੰ ਕਰਾਈਏ ਥੋੜਾ ਟਾਈਮ ਸਟੱਡੀ ਤੇ ਮਿਲਦੇ ਆ ਫਿਰ, ਦੇਖਦੇ ਆ ਅਗਲਾ ਕੰਮ ਕਾਰ ਆਪਾਂ ਕੀ ਕਰਨਾ। ਲਓ ਵੀ, ਕਰਦੇ ਕਰਾਉਂਦੇ ਟਾਈਮ ਤਿੰਨ ਵੱਜ ਚੁੱਕੇ ਨੇ ਤੇ ਹੁਣ ਮੈਂ ਪੀ ਰਹੀ ਸੀ ਚਾਹ ਤੇ ਮੈਨੂੰ ਨੀਂਦ ਬਹੁਤ ਜ਼ਿਆਦਾ ਆ ਰਹੀ ਹੈ ਅੱਜ ਤਾਂ। ਪਰ ਮਤਲਬ ਸਰਦੀਆਂ ਦੇ ਦਿਨਾਂ ਦੇ ਵਿੱਚ ਇਹ ਹੁੰਦਾ ਕਿ ਦਿਨ ਛੋਟੇ ਹੁੰਦੇ ਆ ਤੇ ਸੌਣ ਦਾ ਕੋਈ ਫਾਇਦਾ ਨਹੀਂ ਹੁੰਦਾ। ਮਤਲਬ ਅੱਜ ਮੈਨੂੰ ਜ਼ਿਆਦਾ ਕੋਈ ਕੰਮ ਵੀ ਨਹੀਂ ਸੀਗਾ, ਬਸ ਬੋਰਿੰਗ ਜਿਹਾ ਦਿਨ ਲੰਘਿਆ। ਤੇ ਕੁਛ ਇਹ ਸੀਗਾ ਕਿ ਅਸੀਂ ਵੇਟ ਕਰ ਰਹੇ ਸੀ ਕਿ ਜਿੱਦਾਂ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੋਊ ਕਿ ਆਪਾਂ ਥਾਰ ਦਾ ਪ੍ਰੋਸੈਸ ਪਾਇਆ ਆ, ਬਸ ਉਹਦੀ ਵੇਟ ਕਰ ਰਹੇ ਸੀਗੇ ਕਿ ਕੁਛ ਕੀ ਰਿਜ਼ਲਟ ਆਉਂਦਾ ਸਾਨੂੰ ਪਤਾ ਲੱਗੇ। ਬਸ ਉਹ ਵੇਟਿੰਗ ਦੇ ਵਿੱਚ ਮਤਲਬ ਜਿਵੇਂ ਦਿਨ ਨਹੀਂ ਨਾ ਲੰਘਦਾ ਹੁੰਦਾ, ਉਹ ਹਾਲ ਹੋਇਆ ਪਿਆ। ਨਹੀਂ ਤਾਂ ਚਲੋ ਟਾਈਮ ਪਾਸ ਹੋਈ ਜਾਂਦਾ ਹੁੰਦਾ, ਨਾ ਤਾਂ ਫੋਨ ਦੇਖਣ ਨੂੰ ਮਨ ਕਰ ਰਿਹਾ, ਨਾ ਸੌਣ ਨੂੰ ਮਨ ਕਰ ਰਿਹਾ। ਚਲੋ ਹੁਣ ਬਾਕੀ ਇੱਕ ਵਾਰ ਨਾ ਪਿੱਛੇ ਆਪਾਂ ਗੇੜਾ ਮਾਰ ਕੇ ਆਉਨੇ ਆ ਸੋਫਿਆਂ ਵਾਲੇ ਸ਼ੋਰੂਮ 'ਚ, ਕਿਉਂਕਿ ਉਹ ਹੈਗਾ ਆਪਣਾ ਡਿਪਾਰਟਮੈਂਟ ਤੇ ਉੱਥੇ ਮੈਂ ਹੁਣ ਕਿੰਨੇ ਦਿਨ ਹੋ ਗਏ ਗਈ ਵੀ ਨਹੀਂ। ਇੰਦਰਜੀਤ ਕਹਿ ਰਹੇ ਸੀ ਕਿ ਨਿਊ ਸੋਫੇ ਬਣੇ ਆ। ਮੈਂ ਉਹਨਾਂ ਨੂੰ ਹੁਣ ਕਹਿੰਦੀ ਆ ਕਿ ਚਲੋ ਜਦ ਤੱਕ ਆਪਾਂ ਸੋਫਿਆਂ ਦੀ ਵੀਡੀਓ ਹੀ ਬਣਾ ਲੈਂਦੇ ਆ ਇੰਸਟਾਗ੍ਰਾਮ ਦੇ ਲਈ, ਜਿਹੜਾ ਕਿ ਆਪਣਾ ਪੇਜ ਆ ਇੰਦਰ ਗਿੱਲ ਬਾਰਾਂ ਜ਼ੀਰੋ ਜ਼ੀਰੋ ਇੱਕ, ਫਰਨੀਚਰ ਦੀਆਂ ਸਾਰੀਆਂ ਆਈਟਮਸ ਆਉਂਦੀਆਂ ਨੇ ਉਹਦੇ ਉੱਪਰ, ਤੇ ਉੱਥੇ ਪਾਉਂਦੇ ਆ ਸੋਫੇ ਦੀਆਂ ਵੀਡੀਓ ਤੇ ਸੇਲ ਵਗੈਰਾ ਕਰਦੇ ਆ ਸੋਫਿਆਂ ਦੀ। ਲਓ ਵੀ ਟਾਈਮ ਹੋ ਗਿਆ ਪੌਣੇ ਛੇ ਦਾ ਤੇ ਅੱਜ ਤਾਂ ਸਾਰਾ ਦਿਨ ਬਸ ਜਿਹੜਾ ਥਾਰ ਦਾ ਪ੍ਰੋਸੈਸ ਸੀ ਉਹਦੀ ਵੇਟ ਕਰਦੇ ਕਰਦੇ ਹੀ ਥੱਕੇ ਆ ਆਪਾਂ। ਤੇ ਹਜੇ ਵੀ ਮਤਲਬ ਉਹ ਸਾਨੂੰ ਕਾਲ ਕਰ ਰਹੇ ਨੇ ਕਿ ਬਸ ਮਤਲਬ ਲਾ ਲਓ ਤੁਸੀਂ ਪੰਜ ਸੱਤ ਪਰਸੈਂਟ ਦਾ ਕੁਝ ਪ੍ਰੋਸੈਸ ਰਹਿ ਗਿਆ ਉਹਨਾਂ ਦਾ, ਕਿ ਉਸ ਤੋਂ ਅਪਰੂਵ ਹੋਣ ਤੋਂ ਬਾਅਦ ਹੀ ਤੁਸੀਂ ਆਉਣਾ ਆ। ਤੇ ਹਜੇ ਵੀ ਵੇਟ ਅਸੀਂ ਕਰ ਰਹੇ ਆ, ਇੰਨਾ ਟਾਈਮ ਵੀ ਹੋ ਗਿਆ। ਤੇ ਕਿਉਂਕਿ ਕੱਲ੍ਹ ਆਪਾਂ ਜਾਣਾ ਹੈ ਮਾਸੀ ਪਿੰਡ, ਕੱਲ੍ਹ ਵੀ ਨਹੀਂ ਟਾਈਮ ਲੱਗਣਾ ਫਿਰ ਆਪਾਂ ਨੂੰ ਜਾਣ ਦਾ, ਫਿਰ ਪਰਸੋਂ ਤੇ ਪੈ ਜਾਣੀ ਹੈ ਗੱਲ। ਬਾਕੀ ਦੇਖਦੇ ਆ ਕਿੱਦਾਂ ਕਿੱਦਾਂ ਬਣਦਾ, ਤੁਹਾਨੂੰ ਦੱਸਦੇ ਰਹਾਂਗੇ ਆਪਾਂ ਨਾਲ ਦੀ ਨਾਲ। ਤੇ ਫਿਲਹਾਲ ਤਾਂ ਮੈਂ ਉੱਪਰ ਆ ਕੇ ਆਪਣਾ ਜਿਹੜੀ ਵੈਬ ਸੀਰੀਜ਼ ਚੱਲਦੀ ਸੀ ਉਹ ਦੇਖਣ ਲੱਗ ਗਈ ਆ, ਕਿਉਂਕਿ ਮੈਂ ਤਾਂ ਬੋਰ ਹੋ ਗਈ ਸਾਰਾ ਦਿਨ, ਹੈਡੇਕ ਹੋਣ ਲੱਗ ਗਈ ਇੰਨੀ ਵੇਟ ਕਰਦੇ ਕਰਦੇ। ਤੇ ਬੱਚੇ ਵੀ ਰੈਡੀ ਨੇ ਵੈਸੇ, ਹੁਣ ਦੇਖਦੇ ਆ ਕਿਤੇ ਉਹੀ ਗੱਲ ਨਾ ਹੋ ਜਾਵੇ ਨਹਾਤੀ ਧੋਤੀ ਰਹਿ ਗਈ। ਚਲੋ ਕੋਈ ਨਹੀਂ, ਦੇਖਦੇ ਆ ਹੁਣ ਕੀ ਬਣੂਗਾ। ਲਓ ਜੀ, ਅੱਜ ਤਾਂ ਫਿਰ ਥਾਰ ਲੈ ਕੇ ਆਉਣ ਦਾ ਆਪਣਾ ਪ੍ਰੋਗਰਾਮ ਕੈਂਸਲ ਹੀ ਹੋ ਗਿਆ, ਕਿਉਂਕਿ ਹਜੇ ਵੀ ਉਹਨਾਂ ਪ੍ਰੋਸੈਸ ਦੇ ਵਿੱਚ ਚੱਲ ਰਿਹਾ ਉਹਨਾਂ ਦਾ ਸਾਰਾ। ਬਾਕੀ ਸ਼ਾਇਦ ਮੇਰੇ ਅਕੋਰਡਿੰਗ ਤਾਂ ਟਾਈਮ ਹੀ ਲੰਘਾ ਰਹੇ ਸੀ ਕਿ ਸਾਡੇ ਗਲ ਪਏ ਹੋਏ ਨੇ ਕਿ ਕਦੋਂ ਦਿੰਦੇ ਹੋ, ਕਦੋਂ ਦਿੰਦੇ ਹੋ, ਕਿਉਂਕਿ ਸਾਢੇ ਛੇ ਹੋ ਗਏ, ਕਾਫੀ ਟਾਈਮ ਲਗਾਤਾ ਉਹਨਾਂ ਨੇ। ਤੇ ਕੱਲ੍ਹ ਹੈਗਾ ਸੈਟਰਡੇ, ਕੱਲ੍ਹ ਆਪਾਂ ਵੈਸੇ ਨਹੀਂ ਲੈਣੀ ਹੈਗੀ ਤੇ ਕੁਛ ਆਪਾਂ ਜਾਣਾ ਵੀ ਆ ਕੱਲ੍ਹ। ਤੇ ਸ਼ਨੀਵਾਰ ਨੂੰ ਕਹਿੰਦੇ ਹੁੰਦੇ ਆ ਕਿ ਖਰੀਦਣਾ ਨਹੀਂ ਚਾਹੀਦਾ ਕੋਈ ਵੀ ਵਾਹਨ ਜਦੋਂ ਆਪਾਂ ਲੈਂਦੇ ਆ, ਤੇ ਕੱਲ੍ਹ ਆਪਾਂ ਵੈਸੇ ਹੀ ਨਹੀਂ ਲੈਣੀ। ਮੈਂ ਇੰਦਰਜੀਤ ਨੂੰ ਮਨਾ ਕਰਤਾ ਕਿ ਨਹੀਂ ਲੈਣੀ ਆਪਾਂ ਸੈਟਰਡੇ ਨੂੰ। ਸੋ ਹੁਣ ਗੱਲ ਗਈ ਸੰਡੇ ਤੇ, ਤੇ ਸੰਡੇ ਨੂੰ ਆਪਣੇ ਘਰਾਂ ਦੇ ਵਿੱਚ ਇੱਕ ਪ੍ਰੋਗਰਾਮ ਜਿਹਾ ਵੀ ਆ, ਤੇ ਉੱਥੇ ਜਾ ਕੇ ਉਸ ਤੋਂ ਬਾਅਦ ਫ੍ਰੀ ਹੋ ਕੇ ਫੇਰ ਦੇਖਦੇ ਆ ਕੀ ਬਣਦਾ ਹੈ, ਜਾਂ ਫਿਰ ਸੰਡੇ ਨੂੰ ਉਹਨਾਂ ਦਾ ਵੀ ਪਤਾ ਕਰਨਾ ਪਊ ਕਿ ਓਪਨ ਹੁੰਦਾ ਹੈ ਜਾਂ ਨਹੀਂ ਹੁੰਦਾ, ਹਨਾ, ਕੀ ਪ੍ਰੋਸੈਸ ਹੈ, ਤੇ ਉਹ ਸੰਡੇ ਨੂੰ ਪਤਾ ਲੱਗੂਗਾ ਹੁਣ। ਬਾਕੀ ਫਿਲਹਾਲ ਤਾਂ ਆਪਾਂ ਚੇਂਜ ਵਗੈਰਾ ਕਰਕੇ ਮੇਕਅਪ ਸ਼ੇਕਅਪ ਜਿਹਾ ਲਾ ਕੇ ਆਰਾਮ ਦੇ ਨਾਲ ਸਕਿਨ ਨੂੰ ਰਿਲੈਕਸ ਕਰਕੇ ਬੈਠੀਏ ਫਿਲਹਾਲ ਤਾਂ। ਤੇ ਸੋ ਲਓ ਜੀ, ਆਪਾਂ ਸਾਰਾ ਮੇਕਅਪ ਹੈ ਜਿਹੜਾ ਆਪਣਾ ਉਹ ਰਿਮੂਵ ਕਰੀਏ ਸਭ ਤੋਂ ਪਹਿਲਾਂ ਤਾਂ, ਤੇ ਫਿਰ ਆਪਾਂ ਸਕਿਨ ਦੇ ਉੱਪਰ ਹਨਾ ਆਇਲ ਲਗਾਉਣਾ ਹੈ, ਕਿਉਂਕਿ ਸਰਦੀਆਂ ਦੇ ਵਿੱਚ ਮੋਸਟਲੀ ਸਾਰਿਆਂ ਦੀ ਹੀ ਸਕਿਨ ਹੈ ਜਿਹੜੀ ਬਹੁਤ ਜ਼ਿਆਦਾ ਡਰਾਈ ਹੋ ਜਾਂਦੀ ਹੈ, ਤੇ ਡਰਾਈ ਸਕਿਨ ਕਰਕੇ ਫਿਰ ਸਕਿਨ ਦੇ ਵਿੱਚ ਨਾ ਫਟਣ ਜਿਹੇ ਲੱਗ ਜਾਂਦੀ ਹੈ ਸਕਿਨ, ਤੇ ਮੇਰੇ ਤਾਂ ਬਹੁਤ ਜ਼ਿਆਦਾ ਹੋਣ ਲੱਗ ਗਈ ਹੈ ਸਕਿਨ ਡਰਾਈ।
ਲਓ ਜੀ, ਫੇਸ ਦਾ ਤੇ ਔਰ ਲਿਪਸ ਦਾ ਉਤਾਰ ਲਿਆ, ਹੁਣ ਵਾਰੀ ਆ ਗਈ ਆਈਜ਼ ਦੀ। ਤੇ ਇਸ ਦੇ ਲਈ ਫਿਰ ਮੈਂ ਸੋਚਦੀ ਹੁੰਨੀ ਆ ਰੋਜ਼, ਸੋਚਦੀ ਨਹੀਂ ਮਤਲਬ ਕਰਦੀ ਹੁੰਨੀ ਆ ਰੋਜ਼, ਤੇ ਰੋਜ਼ ਤਾਂ ਨਹੀਂ, ਫਿਲਹਾਲ ਤਾਂ ਮੈਂ ਇੱਕ ਅੱਧਾ ਦਿਨ ਛੱਡ ਕੇ, ਹਨਾ। ਆਇਲ ਮਸਾਜ ਆ ਜਿਹੜੀ, ਚਾਹੇ ਗਰਮੀ ਹੋਵੇ ਸਰਦੀ ਹੋਵੇ, ਫੇਸ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਮੈਂ ਹੁਣ ਸੋਚਿਆ ਕਿ ਚਲੋ ਹੁਣ ਮੈਂ ਡੇਲੀ ਹੀ ਆਇਲ ਮਸਾਜ ਇੱਕ ਵਾਰ ਕਰ ਲਿਆ ਕਰੂੰ, ਤੇ ਫਿਰ ਪੈਣ ਤੋਂ ਪਹਿਲਾਂ ਆਪਾਂ ਜਿਹੜੀ ਆਪਣੀ ਨਾਈਟ ਦੀ ਬਾਕੀ ਰੂਟੀਨ ਹੈ ਉਹ ਕਰ ਸਕਦੇ ਹਾਂ, ਕਿਉਂਕਿ ਆਇਲ ਆ ਸਾਰਾ ਸਕਿਨ ਦੇ ਵਿੱਚ ਚਲਿਆ ਜਾਂਦਾ। ਲਓ ਜੀ, ਹੁਣ ਆਪਾਂ ਨੇ ਮੇਕਅਪ ਸਾਰਾ ਉਤਾਰ ਲਿਆ ਤੇ ਹੁਣ ਕਿਸੇ ਵਧੀਆ ਜਿਹੇ ਫੇਸ ਵਾਸ਼ ਦੇ ਨਾਲ ਆਪਣਾ ਫੇਸ ਆ ਜਿਹੜਾ ਉਹ ਆਪਾਂ ਚੰਗੀ ਤਰ੍ਹਾਂ ਕਲੀਨ ਕਰ ਲਈਏ, ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਸਕਿਨ ਦੇ ਉੱਪਰ ਕੀ ਅਪਲਾਈ ਕਰਨਾ। ਲਓ ਜੀ, ਫੇਸ ਆਪਾਂ ਨੇ ਆਪਣੇ ਕਲੀਨਜ਼ਰ ਦੇ ਨਾਲ, ਫੇਸ ਵਾਸ਼ ਦੇ ਨਾਲ ਕਲੀਨ ਕਰ ਰਿਹਾ ਪੂਰੀ ਤਰ੍ਹਾਂ, ਠੀਕ ਹੈ। ਤੇ ਤੁਸੀਂ ਮੇਰੇ ਫੇਸ ਤੇ ਚਮਕ ਦੇਖ ਸਕਦੇ ਹੋ, ਬਿਨਾਂ ਕੁਝ ਲਗਾਏ ਵੀ ਕਿੰਨੀ ਚਮਕ ਹੈ। ਤੇ ਇਹ ਹੈਗੀ ਆ ਜਿਹੜਾ ਆਪਾਂ ਰਾਈਸ ਕਰੀਮ ਬਣਾਈ ਸੀ, ਉਹ ਯੂਜ਼ ਕੀਤੀ ਸੀ ਉਹਦੀ ਵਜ੍ਹਾ ਨਾਲ। ਪਰ ਹੁਣ ਮੈਂ ਕੁਝ ਕੁ ਟਾਈਮ ਲਈ ਸ਼ਾਇਦ ਰਾਈਸ ਕਰੀਮ ਹੈ ਜਿਹੜੀ ਉਹ ਬੰਦ ਰੱਖੂੰਗੀ, ਕਿਉਂਕਿ ਰਾਈਸ ਨਾਲ ਥੋੜੀ ਸਕਿਨ ਨੂੰ ਉਹ ਵੀ ਡਰਾਈ ਕਰਦੇ ਆ, ਤਾਂ ਕਰਕੇ। ਵੈਸੇ ਅਗਰ ਤੁਸੀਂ ਮਤਲਬ ਉਹਨੂੰ ਐਜ਼ ਅ ਸਕਰਬ ਜਾਂ ਐਜ਼ ਅ ਟੋਨਰ ਯੂਜ਼ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਕਿਉਂਕਿ ਐਜ਼ ਅ ਸਕਰਬ ਤਾਂ ਆਪਾਂ ਜਦੇ ਸਕਰਬਿੰਗ ਕਰਕੇ ਉਹਨੂੰ ਵਾਸ਼ ਕਰ ਦਿੰਦੇ ਆ। ਸੋ ਹੁਣ ਅੱਜ ਮੈਂ ਇੱਕ ਬਹੁਤ ਹੀ ਜ਼ਬਰਦਸਤ ਕਰੀਮ ਬਣਾਉਣ ਲੱਗੀ ਆ, ਤੇ ਕਿੱਦਾਂ ਬਣਾਉਣੀ ਆ ਉਹ ਵੀ ਤੁਹਾਨੂੰ ਦੱਸਦੀ ਆ, ਤੇ ਕੌਣ-ਕੌਣ ਉਹਨੂੰ ਯੂਜ਼ ਕਰ ਸਕਦਾ, ਕਿਵੇਂ ਕਿਵੇਂ ਕੌਣ ਯੂਜ਼ ਕਰ ਸਕਦਾ ਉਹ ਵੀ ਤੁਹਾਨੂੰ ਦੱਸਦੇ ਆ। ਸੋ ਚਲੋ ਜੀ, ਬਣਾਉਂਦੇ ਆ ਫਿਰ ਆਪਾਂ ਕਰੀਮ, ਤੇ ਜਿਹਦੇ ਨਾਲ ਆਪਣੀ ਸਕਿਨ ਦੀ ਬਿਲਕੁਲ ਡਰਾਈਨੈਸ ਨਹੀਂ ਰਹੂਗੀ। ਲਓ ਜੀ, ਕਰੀਮ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਜਿਹੜਾ ਲਿਆ, ਇਹ ਲਿਆ ਆਪਾਂ ਨਾਰੀਅਲ ਦਾ ਤੇਲ, ਠੀਕ ਹੈ ਜੀ। ਇਹ ਨਾਰੀਅਲ ਦਾ ਤੇਲ ਤੁਸੀਂ ਕੋਈ ਵੀ ਲੈ ਸਕਦੇ ਹੋ, ਪਰ ਜਿਹੜਾ ਮੈਂ ਲਿਆ ਇਹ ਮੈਂ ਪਿਓਰ ਵਾਲਾ ਲਿਆ, ਜਿਹੜਾ ਆਪਾਂ ਹਜੂਰ ਸਾਹਿਬ ਤੋਂ ਲੈ ਕੇ ਆਏ ਸੀ ਉਹ ਵਾਲਾ ਇਹ, ਠੀਕ ਹੈ। ਤੇ ਉਸ ਤੋਂ ਬਾਅਦ ਇਹਦੇ ਵਿੱਚ ਚਾਰ ਪਾਉਣੇ ਨੇ ਆਪਾਂ ਵਿਟਾਮਿਨ ਈ ਦੇ ਕੈਪਸੂਲ, ਤੇ ਥੋੜੀ ਜਿਹੀ ਪਾਉਣੀ ਹੈ ਐਲੋਵੇਰਾ ਜੈਲ। ਇਹ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਬਣਾ ਲੈਣਾ। ਤੇ ਚਲੋ ਫਿਰ ਦਿਖਾਉਂਦੇ ਆ ਤੁਹਾਨੂੰ ਹੁਣ ਬਣਾ ਕੇ ਕਿੱਦਾਂ ਦਾ ਟੈਕਸਚਰ ਆਉਂਦਾ ਇਹਦਾ। ਤੁਸੀਂ ਮੈਲਟ ਵੀ ਕਰ ਸਕਦੇ ਹੋ, ਪਰ ਜ਼ਿਆਦਾ ਨੀਡ ਨਹੀਂ ਹੁੰਦੀ, ਕਿਉਂਕਿ ਕੋਕੋਨਟ ਆਇਲ ਨੂੰ ਕਦੇ ਵੀ ਤੁਸੀਂ ਦੇਖਿਓ ਲੈ ਕੇ ਥੋੜਾ ਜਿਹਾ ਲੈ ਕੇ ਆਪਣੀ ਹਥੇਲੀ ਤੇ ਰੱਖਿਓ ਤਾਂ ਇਹ ਮੈਲਟ ਹੋਣ ਲੱਗ ਜਾਂਦਾ, ਕਿਉਂਕਿ ਆਪਣੀ ਸਕਿਨ ਹੈ ਜਿਹੜੀ ਉਹ ਵਾਰਮ ਹੁੰਦੀ ਹੈ, ਖਾਸ ਕਰ ਹਥੇਲੀਆਂ ਜੋ ਆਪਣੀਆਂ ਹੁੰਦੀਆਂ ਨੇ ਉਹ ਵਾਰਮ ਹੁੰਦੀਆਂ ਨੇ, ਤਾਂ ਕਰਕੇ ਇਹ ਨਾਲ ਦੀ ਨਾਲ ਮੈਲਟ ਹੋਣ ਲੱਗ ਜਾਂਦਾ। ਮੈਲਟ ਕਰਨ ਦੀ ਲੋੜ ਨਹੀਂ ਪੈਂਦੀ ਜਦੋਂ ਤੁਸੀਂ ਸਕਿਨ ਤੇ ਅਪਲਾਈ ਕਰਨਾ ਇਹਨੂੰ। ਲਓ ਜੀ, ਆਪਾਂ ਤਿੰਨੇ ਆਪਣੇ ਜਿਹੜੇ ਮੇਨ ਸੀਗੇ ਇਹਦੇ ਵਿੱਚ ਆਪਾਂ ਤਿੰਨੋਂ ਚੀਜ਼ਾਂ ਇਹ ਮਿਕਸ ਕਰ ਲੈਣੀਆਂ ਨੇ ਚੰਗੀ ਤਰ੍ਹਾਂ, ਸਾਰੀਆਂ ਪਾ ਕੇ ਇਹ ਮਿਕਸ ਕਰ। ਐਲੋਵੇਰਾ ਜੈਲ ਦੀ ਮਤਲਬ ਕੰਜੂਸੀ ਨਹੀਂ ਕਰਨੀ, ਕਾਫੀ ਸਾਰੀ ਪਾ ਲੈਣੀ ਆ ਉਹ। ਤੇ ਮਿਕਸ ਕਰਨ ਤੋਂ ਬਾਅਦ ਇਦਾਂ ਦਾ ਟੈਕਸਚਰ ਆ ਗਿਆ ਇਹਦਾ, ਬਹੁਤ ਸੋਹਣਾ, ਬਿਲਕੁਲ ਕਰੀਮ ਦੀ ਤਰ੍ਹਾਂ ਬਣ ਗਿਆ ਇਹ, ਜਿੱਦਾਂ ਆਪਾਂ ਮਾਰਕੀਟ ਦੇ ਵਿੱਚੋਂ ਕੋਈ ਵੀ ਕਰੀਮ ਲੈ ਕੇ ਯੂਜ਼ ਕਰਦੇ ਆ ਉਹਦੀ ਤਰ੍ਹਾਂ ਬਣ ਗਿਆ ਇਹ। ਤੇ ਹੁਣ ਆਪਾਂ ਇਹਨੂੰ ਯੂਜ਼ ਕਰਦੇ ਆ ਆਪਣੇ ਫੇਸ ਦੇ ਉੱਪਰ। ਮੈਂ ਤੁਹਾਨੂੰ ਦਿਖਾਉਣੀ ਆ ਇਹਦਾ ਟੈਕਸਚਰ।
ਲਓ ਜੀ, ਦੇਖੋ ਫਿਰ ਕਿੰਨਾ ਸੋਹਣਾ ਟੈਕਸਚਰ ਇਹਦਾ ਬਣ ਗਿਆ, ਬਿਲਕੁਲ ਕਰੀਮ ਦੀ ਤਰ੍ਹਾਂ ਬਣ ਗਿਆ ਇਹਦਾ ਟੈਕਸਚਰ, ਚੈੱਕ ਕਰੋ। ਤੇ ਹੁਣ ਆਪਾਂ ਇਹਨੂੰ ਫੇਸ ਤੇ ਅਪਲਾਈ ਕਰਾਂਗੇ। ਜਿੰਨੇ ਮਰਜ਼ੀ ਦਿਨਾਂ ਦੇ ਲਈ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਫਰੀਜ਼ਰ ਦੇ ਵਿੱਚ ਰੱਖਣਾ ਚਾਹੁੰਦੇ ਹੋ ਉਹ 'ਚ ਰੱਖ ਲਓ, ਵੈਸੇ ਤਾਂ ਫਰੀਜ਼ਰ ਦੀ ਲੋੜ ਹੀ ਨਹੀਂ ਹੈਗੀ ਇਹਨੂੰ। ਬਾਹਰ ਵੀ ਤੁਸੀਂ ਜਿੰਨੇ ਮਰਜ਼ੀ ਦਿਨਾਂ ਦੇ ਲਈ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਤੇ ਹਰ ਕੋਈ ਇਹਨੂੰ ਲਗਾ ਸਕਦਾ। ਫਿਲਹਾਲ ਤਾਂ ਮੈਂ ਤੁਹਾਨੂੰ ਲਗਾ ਕੇ ਦਿਖਾਉਣੀ ਹੈ ਇਹ। ਸੋ ਲਓ ਜੀ, ਮੈਂ ਤੁਹਾਨੂੰ ਲਾ ਕੇ ਦਿਖਾਉਣੀ ਹੈ ਫੇਸ ਤੇ ਇਹ ਵਾਲੀ ਕਰੀਮ। ਲਗਾ ਕੇ ਅੱਛੀ ਤਰ੍ਹਾਂ ਇਹਦੀ ਮਸਾਜ ਕਰ ਲੈਣੀ ਆ। ਇਹ ਤੁਹਾਡੀ ਇੱਕ ਤਰ੍ਹਾਂ ਦੀ ਨਾਈਟ ਕਰੀਮ ਬਣ ਗਈ। ਇਹਨੂੰ ਬੱਚੇ ਵੀ ਲਗਾ ਸਕਦੇ ਆ, ਬੱਚਿਆਂ ਦੇ ਵੀ ਅਪਲਾਈ ਕਰੋ ਜ਼ਰੂਰ। ਅਗਰ ਤੁਹਾਡੀ ਸਕਿਨ ਦੇ ਉੱਪਰ, ਮਤਲਬ ਨਾਰੀਅਲ ਦਾ ਤੇਲ ਤਾਂ ਇੰਨਾ ਜ਼ਿਆਦਾ ਬੈਸਟ ਹੈ, ਸਕਿਨ ਦੇ ਉੱਪਰ ਕੁਝ ਵੀ ਹੈਗੇ ਨੇ ਤੁਹਾਡੇ ਪਿੰਪਲਸ ਦੇ ਸਪੌਟਸ ਵਗੈਰਾ, ਉਹਨਾਂ ਨੂੰ ਵੀ ਇੱਕਦਮ ਕਲੀਅਰ ਕਰ ਦਿੰਦਾ, ਕਰਦਾ ਪਰ ਦੇਰੀ ਦੇ ਨਾਲ, ਪਰ ਕਰ ਦਿੰਦਾ। ਮੇਰੀਆਂ ਆਈਜ਼ ਦੇ ਉੱਪਰ ਅੱਜ ਕੱਲ੍ਹ ਜ਼ਿਆਦਾ ਡਰਾਈਨੈਸ ਹੈ। ਸੋ ਆਪਾਂ ਲਓ ਜੀ, ਨੋਜ਼ ਕੋਲ ਆਪਣੇ ਜ਼ਿਆਦਾ ਡਰਾਈ ਹੋ ਜਾਂਦੇ ਆ। ਲਓ ਆਪਾਂ ਸਾਰਾ ਲਗਾ ਲਿਆ, ਡਨ। ਹੁਣ ਆਪਾਂ ਜਿੰਨੇ ਦੇਰ ਇਹ ਮੁੱਕਦੀ ਨਹੀਂ, ਇਹੀ ਨਾਈਟ ਕਰੀਮ ਰੱਖਣੀ ਆਪਣੀ ਡੇਲੀ ਦੀ। ਲਓ ਜੀ, ਚੈੱਕ ਕਰੋ, ਪੂਰੀ ਤਰ੍ਹਾਂ ਆਪਾਂ ਸਕਿਨ ਦੇ ਉੱਪਰ ਲਗਾ ਲਿਆ ਤੇ ਬਿਲਕੁਲ ਵੀ ਚਿਪਚਿਪੀ ਸਕਿਨ ਨਹੀਂ ਹੁੰਦੀ ਹੈਗੀ, ਬਹੁਤ ਵਧੀਆ ਲਾਈਟ weight ਜੀ ਹੈ, ਮਤਲਬ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕੁਝ ਸਕਿਨ ਦੇ ਉੱਪਰ ਲੱਗਿਆ ਹੋਇਆ। ਤੇ ਡੇਲੀ ਯੂਜ਼ ਕਰੋ, ਬੱਚੇ ਵੀ ਯੂਜ਼ ਕਰਨੇ ਇਹਨੂੰ ਤੇ ਸਾਰੇ ਆਪਾਂ ਯੂਜ਼ ਕਰ ਸਕਦੇ ਹਾਂ। ਸਰਦੀਆਂ ਦੇ ਵਿੱਚ ਬਹੁਤ ਵਧੀਆ ਰਹਿੰਦੀ ਹੈ ਇਹ ਬਣਾਈ ਹੋਈ ਕਰੀਮ। ਸੋ ਚਲੋ ਜੀ, ਹੁਣ ਆਪਣੀ ਇਹ ਨਾਈਟ ਦੀ ਜਿਹੜੀ ਹੈਗੀ ਹੈ ਰੂਟੀਨ, ਆਪਣੀ ਕੇਅਰ, ਉਹ ਵੀ ਡਨ ਹੋ ਗਈ ਹੈ। ਸੋ ਤੁਸੀਂ ਵੀ ਇਹਨੂੰ ਘਰ ਦੇ ਵਿੱਚ ਬਣਾ ਕੇ ਜ਼ਰੂਰ ਰੱਖੋ, ਪੰਦਰਾਂ ਪੰਦਰਾਂ ਦਿਨਾਂ ਬਾਅਦ ਬਣਾ ਲਈ, ਜ਼ਿਆਦਾ ਨਾ ਬਣਾਵੇ ਤੇ ਨਾ ਇਹ ਫਰੈਸ਼ ਬਣਦੀ ਰਹਿੰਦੀ ਹੈ ਫਿਰ। ਤੇ ਯੂਜ਼ ਕਰੋ, ਐਲੋਵੇਰਾ ਜੈਲ ਦੀ ਕੰਜੂਸੀ ਨਾ ਕਰੋ। ਅਗਰ ਤੁਸੀਂ ਵਿਟਾਮਿਨ ਈ ਦੇ ਕੈਪਸੂਲ ਵੀ ਜ਼ਿਆਦਾ ਅਮਾਉਂਟ ਕਰਨਾ ਚਾਹੁੰਦੇ ਹੋ ਤਾਂ ਜ਼ਿਆਦਾ ਵੀ ਪਾ ਸਕਦੇ ਹੋ। ਲਓ ਵੀ, ਟਾਈਮ ਹੋ ਗਿਆ ਸਾਢੇ ਅੱਠ ਦਾ। ਜੋਬਨ ਚੱਲਿਆ ਸੌਣ, ਸੌਣ ਚੱਲਿਆ। ਜੋਬਨ ਤਾਂ ਰੋਣੇ ਲੱਗ ਗਿਆ ਸੀਗਾ। ਸੋ ਦੇਖਦੇ ਆ ਹੁਣ ਕਿੱਦਣ ਆਉਂਦੀ ਆ ਜੋਬਨ ਦੀ ਥਾਰ, ਹਨਾ? ਜੋਬਨ ਤੇ ਮੰਮਾ ਦੀ ਗੱਡੀ ਆ ਉਹ, ਹਨਾ? ਆਪਣੀ ਦੋਨਾਂ ਦੀ ਹੈ ਨਾ। ਹਾਂ, ਜੋਬਨ ਤੇ ਜੋਬਨ ਦੀ ਮੰਮਾ ਦੀ, ਸਾਡੀ ਦੋਨਾਂ ਦੀ ਗੱਡੀ ਆ ਉਹ, ਠੀਕ ਆ, ਹਨਾ? ਸੋ ਚਲੋ ਜੀ, ਫਿਰ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ ਤੇ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਸੋ ਜਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਬੈਲ ਆਈਕਨ
ਜ਼ਰੂਰ ਪ੍ਰੈਸ ਕਰੋ।
ਜ਼ਰੂਰ ਪ੍ਰੈਸ ਕਰੋ। Thank you, good night.